ਸਤਿ ਸ਼੍ਰੀ ਅਕਾਲ। ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਅੱਜ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਨੂੰ ਮਿਲਣ ਵਾਸਤੇ ਆਏ ਨੇ, ਕਿਉਂਕਿ ਕਈ ਦਿਨ ਪਹਿਲਾਂ ਪ੍ਰੈਸ ਕਾਨਫਰੰਸ ਕਰਕੇ ਵੀ ਉਹਨਾਂ ਨੇ ਇਸ ਚੀਜ਼ ਦਾ ਜ਼ਿਕਰ ਕਰਿਆ ਸੀਗਾ ਕਿ ਜਿਹੜੀ ਐਸਜੀਪੀਸੀ ਨੂੰ ਲੈ ਕੇ ਜਦੋਂ ਚੋਣਾਂ ਹੋਣੀਆਂ ਨੇ ਤੇ ਉਦੋਂ ਪਹਿਲਾਂ ਜਿਹੜਾ ਵੋਟਾਂ ਦਾ ਪ੍ਰੋਸੈਸ ਚੱਲ ਰਿਹਾ ਤੇ ਉਹ VOTING process ਦੇ ਵਿੱਚ ਕਿਤੇ ਨਾ ਕਿਤੇ ਗੜਬੜੀਆਂ ਨੇਗੀਆਂ ਤੇ ਜਾਲੀ ਵੋਟਾਂ ਤੱਕ ਦੀ ਉਹਨਾਂ ਨੇ ਗੱਲ ਕਹੀ ਸੀ। ਇਹ ਤੋਂ ਬਾਅਦ ਅੱਜ ਸੈਕਟਰ ਸਤਾਰਾਂ ਦੇ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਦੇ ਨਾਲ ਮੁਲਾਕਾਤ ਹੈ ਉਹਨਾਂ ਦੀ, ਜਿਸ ਤੋਂ ਬਾਅਦ ਹਾਲਾਂਕਿ ਦੱਸਣਗੇ ਕੀ ਕੀ ਇਤਰਾਜ਼ ਨੇ ਜਿਹੜੇ ਉਹਨਾਂ ਨੇ ਆਪਦੇ ਜਤਾਏ ਨੇ।
ਹਰਜਿੰਦਰ ਸਿੰਘ ਧਾਮੀ ਅੱਜ ਗੁਰਦੁਆਰਾ ਚੋਣ ਕਮਿਸ਼ਨ ਕੋਲ ਪਹੁੰਚੇ ਸਨ। ਮੁਲਾਕਾਤ ਜਿਹੜੀ ਉਹ ਕੀਤੀ ਗਈ ਹੈ ਤੇ ਜਾਲੀ ਵੋਟਾਂ।
ਤੇ ਹਾਲਾਂਕਿ ਮੁਲਾਕਾਤ ਹੋਈ ਹੈ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਦੇ ਨਾਲ ਤੇ ਕੀ ਗੱਲਬਾਤ ਹੋਈ ਹੈ ਤੇ ਕੀ ਇਤਰਾਜ਼ ਜਿਹੜੇ ਜਤਾਏ ਗਏ ਨੇਗੇ, ਉਹ ਗੱਲਬਾਤ ਕਰਦੇ ਹਾਂ।
ਧਾਮੀ ਸਾਹਿਬ।
ਧਾਮੀ ਸਾਹਿਬ, ਅ, ਮਿਲ ਕੇ ਆਏ ਹੋ ਸਰੋਂ ਸਾਹਿਬ ਨੂੰ, ਅ, ਕੀ ਮਸਲਾ ਸੀ, ਕੀ ਗੱਲਬਾਤ ਹੋਈ ਔਰ ਕਿਸ ਤਰ੍ਹਾਂ ਦਾ ਉਹਨਾਂ ਦਾ ਰਿਸਪੌਂਸ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਨਵੀਂ ਚੋਣ ਜਨਰਲ ਹਾਊਸ ਦੀ ਹੋਣੀ ਹੈ, ਜਿਹਦੇ ਬਾਬਤ ਲਾਸਟ ਈਅਰ ਵੋਟਾਂ ਬਣਾਉਣ ਦੀ ਜਿਹੜੀ ਇਹ ਪ੍ਰਕਿਰਿਆ ਸ਼ੁਰੂ ਹੋਈ ਸੀ, ਅਸੀਂ ਤਦ ਵੀ ਜਸਟਿਸ ਸਾਰੋਂ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਜਿਹੜੀਆਂ ਸ਼ਰਤਾਂ ਆ ਉਹ ਸ਼ਰਤਾਂ ਬਹੁਤ ਸਖਤ ਆ। ਇੱਕ ਤਾਂ ਉਹਦੇ ਨਾਲ ਆਈਡੀ ਲੱਗਦੀ ਸੀ, ਇੱਕ ਫੋਟੋ ਲੱਗਦੀ ਸੀ, ਇੱਕ ਵਨ ਟੂ ਵਨ ਵੋਟਰ ਵਾਲੇ ਨੂੰ ਜਾ ਕੇ ਬੀਐਲਓ ਨੂੰ ਮਿਲਣਾ ਪੈਂਦਾ ਸੀ। ਉਹਦਾ ਕਾਰਨ ਇਹ ਬਣਿਆ ਵੀ ਬਹੁਤਾਤ ਦੇ ਵਿੱਚ ਜਿਹੜੀਆਂ ਵੋਟਾਂ ਸੀ ਉਹ ਬਹੁਤ ਘੱਟ ਬਣੀਆਂ ਔਰ ਘੱਟ ਹੁਣ ਵੀ ਪੰਜ ਅੱਠ ਤੱਕ ਮੈਂ ਅੰਕੜੇ ਜਿਹੜੇ ਲਏ ਆ, ਤੀਹ ਕੁ ਲੱਖ ਜਿਹੜੀ ਆ ਉਹ ਵੋਟ ਬਣੀ ਆ। ਹੁਣ ਆ ਜਿਹੜਾ ਮੌਜੂਦਾ ਤੌਰ ਤੇ ਸੋਲਾਂ ਸਤੰਬਰ ਡੇਟ ਫਿਕਸ ਕੀਤੀ ਗਈ ਆ, ਮੈਨੂੰ ਕਹਿਣ 'ਚ ਕੋਈ ਹਿਚਕਚਾਹਟ ਨਹੀਂ ਕਿ ਜਿਹੜੀ ਸਿਆਸੀ ਧਿਰ ਇਸ ਲਈ ਮੌਕੇ ਤੇ punjab ਸਰਕਾਰ ਦੇ ਵਿੱਚ ਰਾਜ ਕਰ ਰਹੀ ਆ, ਉਹਨਾਂ ਨੇ ਵੱਡੇ ਪੱਧਰ ਦੇ ਉੱਤੇ ਇੱਕ ਕੌਰ ਤੇ ਸਿੰਘ ਦੀ ਵਿਧੀ ਲਾ ਕੇ ਧੜਾ ਧੜ ਉਹ ਵੋਟਾਂ ਬਣਾਉਣੀਆਂ ਸ਼ੁਰੂ ਕੀਤੀਆਂ। ਬਹੁਤ ਸਾਰੇ ਜ਼ਿਲ੍ਹਿਆਂ ਚੋਂ, ਹਲਕਿਆਂ ਦੇ ਵਿੱਚੋਂ ਇਹ ਰਿਪੋਰਟਾਂ ਆਉਂਦੀਆਂ ਸੀ। ਸੋ ਅਸੀਂ ਹੁਣ ਜਸਟਿਸ ਸਾਰੋ ਸਾਹਿਬ ਨੂੰ ਬੇਨਤੀ ਕਰਕੇ ਆਏ ਕਿ ਜਿਹੜਾ ਇਸ ਪਰਿਭਾਸ਼ਾ ਚ ਆਉਂਦਾ ਉਹਨੂੰ ਹੀ ਵੋਟਰ ਬਣਾਇਆ ਜਾਵੇ। ਇੱਕ ਤਾਂ ਸ਼ਰਤ ਹੀ ਨਹੀਂ ਕੁਛ ਢਿੱਲੀ ਕੀਤੀ ਆ ਹੁਣ ਵੀ ਜਿਹੜੀਆਂ ਬੀਬੀਆਂ ਆ ਉਹ ਜੀ ਕਰਦਾ ਫੋਟੋ ਲਾਉਣ, ਜੀ ਕਰਦਾ ਨਾ ਲਾਉਣ। ਸੋ ਅਸੀਂ ਸਮਝਦੇ ਸੀ ਵੀ ਇਸ ਆੜ ਤਹਿਤ ਇਹ ਜਿਹੜੀ ਅੱਜ ਸਰਕਾਰ ਆ, ਇਹ ਇਸ ਰਾਜ ਸੱਤਾ ਦੇ ਨਸ਼ੇ ਦੇ ਵਿੱਚ ਵੋਟਾਂ ਜਿਹੜੀਆਂ ਬਣਨੀਆਂ ਚਾਹੀਦੀਆਂ ਉਹ ਨਹੀਂ ਬਣਾ ਰਹੇ, ਜਿਹੜੀਆਂ ਗੈਰ ਵਾਜਬ ਵੋਟਾਂ ਉਹ ਬਣਾ ਰਹੇ। ਉਹਦੇ ਸਬੰਧ ਦੇ ਵਿੱਚ ਅਸੀਂ ਸਾਰੋਂ ਸਾਹਿਬ ਨੂੰ ਮੈਮੋਰੈਂਡਮ ਦੇ ਕੇ ਆਏ ਹਾਂ ਤੇ ਉਹਨਾਂ ਨੇ ਪੇਸ਼ੈਂਸਲੀ ਸਾਨੂੰ ਸੁਣਿਆ ਵੀ ਆ। ਤੇ ਜਿਹੜਾ ਕਿਉਂਕਿ punjab ਸਰਕਾਰ ਨੇ ਇਲੈਕਸ਼ਨ ਕਮਿਸ਼ਨ ਜਿਹੜੇ ਡਿਕਲੇਅਰ ਕੀਤੇ ਆ, ਉਹ ਕਹਿੰਦੇ ਮੈਂ ਉਹਨਾਂ ਨੂੰ ਹਦਾਇਤ ਵੀ ਕਰੂੰਗਾ ਕਿ ਜਿਹੜਾ ਸਿਸਟਮ ਪਹਿਲਾਂ ਚੱਲ ਰਿਹਾ ਉਹ ਸਿਸਟਮ ਅਨੁਸਾਰ ਹੀ ਜਿਹੜੀ ਆ ਇਹ ਵੋਟਰ ਦੀ ਪਰਿਭਾਸ਼ਾ ਮੁਤਾਬਕ ਫਾਰਮ ਭਰਵਾਇਆ ਜਾਵੇ। ਸੋ ਇਸ ਕਰਕੇ ਅੱਜ ਅਸੀਂ ਉਚੇਚੇ ਤੌਰ ਦੇ ਉੱਤੇ ਸਾਰੋਂ ਸਾਹਿਬ ਨੂੰ ਇੱਕ ਮੈਮੋਰੈਂਡਮ ਦੇ ਕੇ ਆਏ ਹਾਂ।
ਧਾਮੀ ਸਾਹਿਬ, ਮੁਲਾਕਾਤ ਕੀਤੀ ਹੈ ਰਾਜੋਆਣਾ ਸਾਹਿਬ ਨਾਲ ਸਵੇਰੇ ਤੁਸੀਂ, ਤੇ ਕੀ ਚਰਚਾ ਖਾਸ ਹੋਈ?
ਦੇਖੋ, ਭਾਈ ਬਲਵੰਤ ਸਿੰਘ ਰਾਜੋਆਣਾ ਉਹ ਲੰਮੇ ਸਮੇਂ ਤੋਂ ਦੱਸਦੇ ਸੀ, ਅੱਜ ਵੀ ਤੀਹਵਾਂ ਸਾਲ ਸ਼ੁਰੂ ਹੋ ਗਿਆ ਤੇ ਅਠਾਰਵਾਂ ਸਾਲ ਸ਼ੁਰੂ ਹੋ ਗਿਆ ਫਾਂਸੀ ਦੀਆਂ ਚੱਕੀਆਂ ਦੇ ਵਿੱਚ। ਤੇ ਉਹ ਕਿਉਂਕਿ ਉਪਚਾਰਕ ਤੌਰ ਤੇ ਸਾਡੀ ਅੱਜ ਫੈਮਿਲੀ ਕਹਿ ਲਈਏ ਮੀਟਿੰਗ ਸੀ, ਉਹਨਾਂ ਦਾ ਸੁਨੇਹਾ ਗਿਆ ਸੀ ਵੀ ਮਿਲਿਓ ਆ ਕੇ। ਸੋ ਮੈਂ ਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਸਰਦਾਰ ਭਗਵੰਤ ਸਿੰਘ ਸਿਆਲਕਾ, ਉਹ ਬੈਠ ਕੇ ਅਸੀਂ ਉਹਨਾਂ ਨਾਲ ਲੰਬਾ ਅਰਸਾ ਥੋੜੀ ਉਹਨਾਂ ਦੀ ਸਾਰੀ ਵਿਚਾਰਧਾਰਾ, ਉਹ ਵਿਚਾਰਧਾਰਾ ਕੀ ਆ, ਉਹ ਵਿਚਾਰਧਾਰਾ ਅਸੀਂ ਬਹੁਤ ਵਾਰੀ ਪ੍ਰਗਟ ਕਰ ਚੁੱਕੇ ਆ ਕਿ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਪੰਜ ਸੌ ਪੰਜਾਹਵੇਂ ਵਰ੍ਹੇ ਦੇ ਉੱਤੇ, ਸ਼ਤਾਬਦੀ ਦੇ ਉੱਤੇ ਜਿਹੜਾ ਸੈਂਟਰ ਦੀ ਸਰਕਾਰ ਨੇ ਵਾਅਦਾ ਕੀਤਾ ਸੀ ਉਹ ਪੂਰਾ ਨਿਭਾਵੇ। ਤੇ ਉਹ ਪੂਰਾ ਨਿਭਾਉਣ ਦੀ ਬਜਾਏ ਹੁਣ ਜਿੱਦਾਂ ਆਪਾਂ ਕਈ ਵਾਰੀ ਕੁਸ਼ਤੀ ਦੇ ਪਟਕੇ ਦੀ ਕੁਸ਼ਤੀ ਦੇ ਉੱਤੇ ਆ ਕੇ ਚੱਕਰ ਕੱਢੀਦਾ, ਇਹ ਗੱਲਾਂ ਕੁਛ ਇਦਾਂ ਦੀਆਂ ਸੀਗੀਆਂ, ਬੈਠ ਕੇ ਉਹਨਾਂ ਨਾਲ ਸਾਰੀਆਂ ਅਸੀਂ ਡਿਸਕਸ ਕਰਕੇ ਆਏ ਆ। ਤੇ ਕੁਛ ਉਹਨਾਂ ਦੇ ਸੀਗਾ ਵੀ ਕੋਈ ਗਿਲੇ ਵੀ ਸੀਗੇ ਜਿਹੜੇ, ਉਹ ਵੀ ਸਾਰੇ ਸੁਣ ਕੇ ਆਏ ਆ।
ਧਾਮੀ ਸਾਹਿਬ, ਮੁੜ ਤੋਂ ਰਾਮ ਰਹੀਮ ਨੂੰ ਪੈਰੋਲ ਮਿਲੀ ਆ, ਉਹਦੇ ਬਾਰੇ ਕੀ ਕਹੋਗੇ? ਦੁਬਾਰਾ ਤੋਂ ਫਿਰ ਤੋਂ
ਦੇਖੋ, ਅਸੀਂ ਆ ਸਿਆਲਕਾ ਸਾਹਿਬ ਮੇਰੇ ਨਾਲ ਖੜੇ ਆ, ਅਸੀਂ ਇਹਨਾਂ ਵੱਲੋਂ ਹੀ ਉਹ ਪਟੀਸ਼ਨ ਪਾਈ ਸੀ ਔਰ ਉਹ ਪਟੀਸ਼ਨ ਦੇ ਵਿੱਚ ਸਟੇ ਵੀ ਹੋ ਗਿਆ ਸੀ, ਪਰ ਹੁਣ ਆ ਤਿੰਨ ਚਾਰ ਦਿਨ ਪਹਿਲਾਂ ਉਹ ਜਿਹੜੀ ਸਾਡੀ ਪਟੀਸ਼ਨ ਸੀ ਉਹ ਹਾਈ ਕੋਰਟ ਚੋਂ ਖਾਰਜ ਹੋ ਗਈ।
ਸਾਹਮਣੇ ਦੇਖ ਕੇ ਜੀ।
ਤੇ ਸਾਨੂੰ ਇਹ ਪਤਾ ਹੀ ਸੀ, ਕੋਰਟ ਨੇ ਆਰਡਰ ਕੀਤਾ, ਆਨਰੇਬਲ ਹਾਈ ਕੋਰਟ ਨੇ, ਕਿ ਜਿਹੜੀ ਅਪਰੋਪਰੀਏਟ ਅਥਾਰਟੀ ਆ ਉਹ ਇਹਦਾ ਡਿਸੀਜਨ ਕਰੇ। ਤੇ ਉਹ ਸਾਨੂੰ ਪਤਾ ਸੀ ਵੀ ਉਹਨੇ ਡਿਸੀਜਨ ਕੀ ਕਰਨਾ, ਉਹਦਾ ਪਤਾ ਸੀ ਵੀ ਉਹਨੇ ਪਰੋਲ ਦੇਣੀ ਆ। ਆ ਹੁਣ ਇੱਕੀਆਂ ਦਿਨਾਂ ਦੀ ਹੋਊਗੀ, ਗਾਹਾਂ ਮੁੜ ਦਸਾਂ ਇੱਕੀਆਂ ਦਿਨਾਂ ਤੋਂ ਬਾਅਦ ਫੇਰ ਆਊਗੇ ਮੁੜ ਕੇ। ਪਿਛਲੀ ਵਾਰੀ ਸੱਤ ਵਾਰੀ ਹੋਈ ਸੀ, ਹੁਣ ਸ਼ਾਇਦ ਉਹਨਾਂ ਨੂੰ ਖੁੱਲ੍ਹ ਮਿਲ ਗਈ ਤਾਂ ਦਸ ਵਾਰੀ ਵੀ ਕਰ ਦੇਣਗੇ, ਤਾਂ ਸ਼ਾਇਦ ਅੰਦਰ ਹੀ ਨਾ ਭੇਜਣੇ ਵੀ ਹੋ ਸਕਦਾ।
ਦੁਬਾਰਾ ਚੈਲੰਜ ਕਰੋਗੇ ਕੋਰਟ ਦੇ ਵਿੱਚ, ਸੁਪਰੀਮ ਕੋਰਟ?
ਦੇਖੋ, ਉਹਦਾ ਉਹ ਮੁਲਾਂਕਣ ਕਰ ਰਹੇ ਆ ਜੇ ਬਣਦਾ ਹੋਇਆ, ਕਿਉਂਕਿ ਸੁਪਰੀਮ ਕੋਰਟ ਆ ਮੂਹਰੇ। ਉਹ ਸਾਡਾ ਇਸ ਪੁਆਇੰਟ ਤੇ ਖਾਰਜ ਹੋਇਆ ਵੀ ਸ਼੍ਰੋਮਣੀ ਕਮੇਟੀ ਜਿਹੜੀ ਹੈ ਕੰਸਰਨਡ ਧਿਰ ਨਹੀਂ, ਕਿਉਂਕਿ ਕੰਸਰਨਡ ਧਿਰ ਉਹਦੇ ਵਿੱਚ ਉਹ ਜਿਹੜੇ ਕੰਪਲੇਨੈਂਟ ਸੀਗੇ ਉਹਨਾਂ ਕੇਸਾਂ ਜਿਨ੍ਹਾਂ 'ਚ ਕਨਵਿਕਸ਼ਨ ਉਹ ਆ। ਸੋ ਇਹਨੂੰ ਮੁਲਾਂਕਣ ਕਰ ਰਹੇ ਹਾਂ, ਦੇਖਦੇ ਹਾਂ, ਫਿਰ ਉਹਦਾ ਪਾਵਾਂਗੇ ਅਕੋਰਡਿੰਗਲੀ।
ਜੀ, ਠੀਕ ਹੈ।
ਧੰਨਵਾਦ।
ਬਹੁਤ ਬਹੁਤ ਧੰਨਵਾਦ। ਸੋ ਹਰਜਿੰਦਰ ਸਿੰਘ।
ਤੇ ਖਾਸ ਤੌਰ ਤੇ ਧਾਮੀ ਹੋਰਾਂ ਨੇ ਕਿਹਾ ਕਿ ਰਾਮ ਰਹੀਮ ਦੀ ਪੈਰੋਲ ਨੂੰ ਲੈ ਕੇ ਅਸੀਂ ਪਹਿਲਾਂ ਹੀ ਵਿਰੋਧ ਕਰਿਆ ਸੀਗਾ, ਪਰ ਟੈਕਨੀਕਲ ਤੌਰ ਤੇ ਉੱਤੇ ਜਿਵੇਂ ਕਿ ਰਾਹਤ ਮਿਲੀ ਹੈ ਤਾਂ ਉਹਦਾ ਵਿਰੋਧ ਅਸੀਂ ਕਰਾਂਗੇ। ਪਰ ਦੂਜੇ ਪਾਸੇ ਗੱਲ ਇਹ ਹੈ ਕਿ ਜਿਹੜੇ ਚੋਣ ਪੂਰੇ ਸਿਸਟਮ ਨੂੰ ਲੈ ਕੇ ਵੋਟਾਂ ਬਣਨ ਦੀ ਜਿਹੜੀ ਇੱਕ ਪ੍ਰਕਿਰਿਆ, ਉਹਨੂੰ ਲੈ ਕੇ ਉਹਨਾਂ ਨੇ ਸਵਾਲ ਜ਼ਰੂਰ ਚੱਕੇ ਨੇ ਤੇ ਉਹਨਾਂ ਨੇ ਕਿਹਾ ਵੀ ਸਾਨੂੰ ਭਰੋਸਾ ਦਿੱਤਾ ਜਿਹੜੇ ਜਸਟਿਸ ਆਰਓ ਨੇਗੇ, ਰਿਟਾਇਰਡ ਇਲੈਕਸ਼ਨ ਕਮਿਸ਼ਨ ਦੇ ਜਿਹੜੇ ਚੀਫ ਲਾਏ ਹੋਏ ਨੇਗੇ, ਕਿ ਉਹ ਇਸ ਇਹਨਾਂ ਚੀਜ਼ਾਂ ਨੂੰ ਇੰਪਲੀਮੈਂਟ ਕਰਨਗੇ। ਪਰ ਉਹਨਾਂ ਦਾ ਕਿਤੇ ਨਾ ਕਿਤੇ ਸ਼ਿਕਵਾ ਇਸ ਚੀਜ਼ ਨੂੰ ਲੈ ਕੇ ਜ਼ਰੂਰ ਹੈ ਕਿ ਇੱਕ ਗਲਤ ਧਾਰਨਾ ਦੇ ਚੱਲਦੇ ਵੋਟ ਪ੍ਰੋਸੈਸ ਜਿਹੜਾ ਕਿ ਕੁਝ ਲੱਖ ਤੱਕ ਹੀ ਸੀਮਤ ਰਹਿ ਗਿਆ, ਉਹ ਹੋਰ ਬਣਨਾ ਚਾਹੀਦਾ ਸੀਗਾ ਤੇ ਉਹਦੇ ਵਿੱਚ ਵੀ ਕਈ ਵੋਟਾਂ ਨੇ ਜਿਹੜੀਆਂ ਉਹ ਗਲਤ ਤਰੀਕੇ ਨਾਲ ਬਣਾਈਆਂ ਜਾ ਰਹੀਆਂ ਨੇ। ਸੀਨੀਅਰ ਵੀਡੀਓ ਜਰਨਲਿਸਟ ਮਿੱਤੇ ਦੇ ਨਾਲ ਸਮੀਤ ਸਿੰਘ, rozana spokesman ਟੀਵੀ, chandigarh.